ਓਏ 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 ਓਏ, ਚੱਲ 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 ਚੱਲ, ਇੱਧਰ ਰੱਖ ਇੱਧਰ, ਚੱਲ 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 ਓਏ, ਚੱਲਣ ਦੇ ਦੱਲੀ, ਚੱਲਣ ਦੇ। ਉਹ ਫਸ ਗਏ, ਜ਼ਿਆਦਾ ਫਸ ਗਏ। ਚੱਲ ਚੱਲ। ਹਾਂ ਹੈ ਦਲੀਆ ਟਰੈਕਟਰ ਜੀ ਜ਼ੋਰ ਪਰਮ।
ਬਿਲਕੁਲ ਬਿਲਕੁਲ।
ਚੱਲ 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 ਚੱਲ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੀ ਵੀਡੀਓ 'ਚ। ਦੱਲੀ ਨੇ ਲੱਦਿਆ ਅੱਜ ਦੋ ਸੌ ਕੁਇੰਟਲ ਗੰਨਾ, ਕਹਿੰਦਾ ਵੀ ਦੋ ਸੌ ਕੁਇੰਟਲ ਲੈ ਕੇ ਜਾਣਾ। ਟਰਾਲਾ ਮੇਰੇ ਵਾਲਾ ਮੰਗਦਾ ਤਾਂ ਉਹ ਵਿਚਾਰਾ ਪਿਆ ਨਹੀਂ ਕਿਉਂਕਿ ਉਹਦੀ ਹੁੱਕ ਬੜੀ ਆ। ਬਾਕੀ ਦੇਖਦੇ ਆ, ਇਹਦਾ ਸੋਲਾਂ ਫੁੱਟ ਆਏ ਦੱਲੀ ਵਾਲਾ, ਦੋ ਸੌ ਕੁਇੰਟਲ ਲੱਦਿਆ। ਰਸਤਾ ਖਰਾਬ ਆ ਬਹੁਤ, ਪਪੂਲਰ ਲੱਗਦੇ ਜਾਣੇ ਆ ਸਾਰੇ ਹੀ। ਇੱਕ ਧੁੰਦ ਬਹੁਤ ਪਈ ਵੀ ਆ, ਸੜਕ ਪਰ ਨੂੰ ਜਾਂ ਚੜਾਉਣਾ, ਰੋਕ ਕੇ ਹੌਲੀ ਹੌਲੀ ਚੜਾਵਾਂਗੇ। ਬਾਕੀ ਦੇਖਦੇ ਆ, ਹੁਣ ਤੋਰਦੇ ਆ ਇੱਥੇ ਤੇ ਹੌਲੀ ਹੌਲੀ। ਧੁੰਦ ਦਾ ਜ਼ਿਆਦਾ ਪੰਗਾ ਸੜਕ ਪਰ, ਉਰੇ ਤਾਂ ਚੱਲੀ ਜਾਣਾ। ਬਾਕੀ ਅਜੇ ਆ ਰਿਹਾ ਹਰਸ਼ਵੀਰ ਵੀ ਆ ਰਿਹਾ, ਜੱਸਾ ਕਹਿੰਦਾ ਇੱਕ ਕਾਲੇ ਵਾਲਾ ਟਰੈਕਟਰ ਆ, ਤਿੰਨ ਟਰੈਕਟਰ ਪਾ ਕੇ ਚੜਨਾ ਉੱਥੇ ਨੂੰ। ਚਲੋ ਦੇਖਦੇ ਆ ਜੀ ਬਾਕੀ ਗਾਹਾਂ ਜਾ ਕੇ। ਸੜਕ ਪਰ ਰੋਕਣਾ ਪੈਣਾ ਜ਼ਿਆਦਾ ਧੁੰਦ ਕਰਕੇ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਹਾਂ ਅੱਜ ਦੋ ਸੌ ਲੱਦਿਆ ਫਿਰ,
ਹਾਂਜੀ ਹਾਂਜੀ।
ਮੈਂ ਅੱਗੇ ਵਾਲਾ ਰਿਕਾਰਡ ਤੋੜੂੰਗਾ ਕਿ ਨਹੀਂ?
ਹਾਂ ਦੇਖੋ, ਟੁੱਟਣਾ ਚਾਹੀਦਾ।
ਅੱਗੇ ਤਾਂ ਅਠਾਸੀ ਲੈ ਗਿਆ ਤਾਂ ਦੋ ਸੌ ਤੀਹ ਪੈਂਤੀ ਕੁਇੰਟਲ
ਹਾਂਜੀ ਹਾਂਜੀ।
ਵੇਲਾ ਜਾਂ ਅਠਾਸੀ ਦਾ ਕਿੰਨਾ ਹੋ ਗਿਆ ਤਾਂ
ਹੋਰ ਘਾਟੀ ਵੀ ਚੜਾਉਣੀ ਆ ਹੁਣ, ਤਿੰਨ ਦੋ ਤਿੰਨ ਪਾ ਕੇ ਚੜੂਗਾ।
ਘੱਟ ਹੀ ਤਾਂ ਚੜ ਜਾਣਾ। ਆਹ ਸੜਕ ਦਾ ਚੱਕਰ ਹੈ, ਸੜਕ 'ਤੇ ਰੁਕ ਜਾਵੇ ਬਸ।
ਸਾਡੇ ਕੋਲ ਖੜਾਉਂਗੇ ਬੰਦੇ ਆਲੇ ਦੁਆਲੇ।
ਬੰਦੇ ਖੜਾ ਕੇ ਔਖਾ ਦੇਖਦੇ ਆ, ਚੱਲ ਕੋਈ ਨਹੀਂ, ਚਲੋ ਦੇਖਦੇ ਆ ਜੀ ਸੜਕ ਪਰ। ਜੱਸਾ ਕਹਿੰਦਾ ਦੋ ਸੌ ਦਾ ਰਿਕਾਰਡ ਤੋੜਨਾ ਅੱਜ।
ਉਹ ਦੇਖੀ ਜਾਊਗੀ, ਨਾ ਹੋਊਗਾ ਤਾਂ ਹੀ ਹੈ।
ਲੈ ਹੈ ਦੇ ਲੈ ਪਰਮ ਹੈ
ਉਹਦਾ ਕੱਲ ਪਤਾ ਲੱਗ ਤੈਂ ਕਿਤੇ ਹੁਣੇ ਮੁੰਡੇ ਗਏ ਤਾਂ ਚੱਕ ਲੈਂਦਾ।
ਪੁੱਠਾ ਚੱਲਦਾ ਇਹ,
ਹੈ ਆਕੜ ਦਾ ਹੀ ਬਹੁਤ ਆ ਦੱਲੀ ਦਾ ਪਰਮ ਅੱਜ।
ਗਰਮ ਹੋਇਆ ਵਾ।
ਕਾਤੇ ਗਰਮ ਹੋ ਗਿਆ ਸੱਚ ਨਹੀਂ ਕਿਆ ਗੱਲ? ਮੋਟਰ ਸਟਾਰਟ ਕਰ ਲੈ।
ਓਏ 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 ਓਏ। ਚੱਲ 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 ਚੱਲ, ਇੱਧਰ ਰੱਖ ਇੱਧਰ। ਚੱਲ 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 ਓਏ, ਚੱਲਣ ਦੇ ਦਿੱਲੀ, ਚੱਲਣ ਦੇ। ਉਹ ਫਸ ਗਏ, ਜ਼ਿਆਦਾ ਫਸ ਗਏ। ਚੱਲ ਚੱਲ, ਪੰਜ ਚਾਰ ਪੰਜ ਪਪੂਲਰ ਪੱਟ ਕੇ ਮਾਰੇ।
ਆਏ ਵਿੱਚ ਵੀ ਨਹੀਂ ਕਰਦਾ ਹੈਗਾ।
ਆਏ ਆ ਦੱਲੀ ਵਾਲੇ ਜੀ ਜ਼ੋਰ, ਤਾਂ ਹੀ ਨਹੀਂ ਵੇਚਣ ਨੂੰ ਜੀ ਕਰਦਾ।
ਆਏ ਵਿੱਚ ਵੀ ਨਹੀਂ ਕਰਦਾ।
ਚਲੋ ਚਲੋ ਓਕੇ, ਆਹ ਦੱਲੀ ਵਾਲਾ ਜ਼ੋਰ ਆ। ਦੱਲੀ ਧੁੰਦ 'ਚ ਸੜਕ ਰੋਕਣੀ ਪੈਣੀ ਆ।
ਪਕੜਾ ਮੈਂ
ਲੈ ਵੀ ਦੱਲੀ ਆ ਚੜਾਈ ਆ ਸਾਇਆ, ਮਿੱਟੀ ਪਾ ਲੇਗਾ ਮਾੜੀ ਮੋਟੀ, ਤੂੰ ਲੰਬੜਦਾਰ ਆ ਪਿੰਡ ਦਾ।
ਆਦੇ ਬੰਦ।
ਲੈ ਦੇਖਤਾ ਸਹੀ, ਚੜਾਈ ਕੋਈ ਜ਼ਿਆਦਾ ਨਹੀਂ, ਸੜਕ ਪਰ ਨਹੀਂ ਕੁੱਦ ਹੁੰਦਾ ਧੁੰਦ 'ਚ, ਪੰਗਾ ਧੁੰਦ ਦਾ। ਚੱਲ ਬਈ ਦੱਲੀ, ਦੱਲੀ ਪਰਲੇ ਪਾਸੇ ਜਾ, ਪਰਮਾ ਥੱਲੇ ਹੀ ਲੈ ਲਾ। ਲੰਘ ਜਾਣ ਦੇ ਹਲੇ, ਚੱਲੀ ਜਾਣ ਦੇ, ਉਹ ਚੱਲੀ ਜਾਣ ਦੇ ਹਲੇ, ਕੋਈ ਨਹੀਂ ਬੁੱਗੇ, ਚੱਲੀ ਜਾਣ ਦੇ ਹਲੇ। ਚੱਲ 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 ਚੱਲ।
ਟੋਚਨ ਪਾ ਲੈ ਟੋਚਨ, ਪਿੱਛੇ ਲੈ ਜਾ, ਹੋਰ ਪਿੱਛੇ ਲਿਆ। ਨਾ ਨਾ ਚੱਲ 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 ਪਿੱਛੇ ਚੱਲ ਚੱਲ। ਸਤੀ ਬ੍ਰੇਕਰ ਦਾ ਉਹ ਆ ਬ੍ਰੇਕਰ ਲੱਗਿਆ ਵਾ ਤਾਂ ਬ੍ਰੇਕਰ ਲੈ ਜਾ ਲੈ ਜਾ ਲੈ ਜਾ ਲੈ ਜਾ, ਸਿੱਧਾ ਹੀ ਚੱਲ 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 ਚੱਲ, ਬਸ ਬਾ ਕੋਈ ਨਹੀਂ, ਚੱਲ ਹੁਣ ਦੇਖੀ ਇੱਧਰ, ਦੇਖੀ ਇੱਧਰ, ਚੱਲਣ ਦੇ ਚੱਲਣ, ਰੁਕ ਜਾ। ਜਾ ਦੱਲੀ ਲੈ ਗਿਆ ਨੰਬਰ, ਚੱਕ ਸਮਾਨ ਹੁਣ ਚੱਲੀਏ। ਜਿਹੜੇ ਪਪੂਲਰ ਤੋੜਿਆ ਤੇਰੇ ਪੇ ਪੰਚਾਇਤ ਹੋਣੀ ਅੱਜ।
ਜੈ ਹੋਈ ਆਪਣੀ ਵਿਰਾਸਤ ਵਾਲੀ ਚਾ ਕਰਦਾ ਜੀ ਮੈਂ ਵੋਟਾਂ ਪਾਈ ਨੂੰ।
ਚੱਲ ਹਾਂ ਹੈ ਦਲੀ ਵਾਲਾ ਟਰੈਕਟਰ ਜੀ ਜ਼ੋਰ ਪਰਮ, ਤਾਂ ਹੀ ਦੱਲੀ ਥਾਪੀਆਂ ਮਾਰਦਾ।
ਬਿਲਕੁਲ ਬਿਲਕੁਲ, ਪੱਟਦਾ ਹੀ ਦੇਣਾ ਤੂੰ।
ਮੈਂ ਕਹਿੰਦਾ ਕਹਿੰਦਾ ਮੈਂ ਤਾਂ ਨਹੀਂ ਵੇਚਦਾ, ਕਹਿੰਦਾ ਇੰਨਾ ਹੀ ਜ਼ੋਰ ਹੈ ਇਹ ਚ। ਪਪੂਲਰ ਪਟਾਉਣ ਵਾਸਤੇ ਦੱਲੀ ਦਾ ਸੰਪਰਕ ਕਰਨਾ ਹੈ।
ਜੜਾਂ ਦੇ ਵੀ ਪੱਟ ਦੇ ਨਾਲ ਜੜਾਂ।
ਉਹ ਸਾਰਾ ਟਰੈਕਟਰ 'ਤੇ ਵੱਜਿਆ ਤਾਂ ਬਚ ਗਿਆ। ਜਿਹੜਾ ਉਹ ਬਾਅਦ ਚ ਗਿਰਿਆ ਨਾ, ਉਹ ਟਰੈਕਟਰ 'ਤੇ ਗਿਰਿਆ।
ਹਾਂ, ਬਿਲਕੁਲ।
ਆ ਤਾਂ ਸਾਰੀ ਸਾਈਡ 'ਤੇ ਗਿਰੇ ਆ, ਉਹ ਸਾਰਾ ਟਰੈਕਟਰ ਪਰ ਆ ਗਿਆ ਤਾਂ।
ਉਹ ਵੀ ਕਰਿਆ।
ਚੱਲ ਇੰਨਾ ਸਬਰ ਕਰ, ਤੂੰ ਨਿਕਲ ਗਿਆ। ਲੈ ਬਾਈ ਲੱਗਿਆ ਬਾਈ ਹੁੱਕ ਕਸਣ ਅੱਜ, ਇਹਦਾ ਵੀ ਲਾਈਏ ਗੇੜਾ। ਪਰ ਫ੍ਰੀ ਹੋ ਗਈ ਭਲਵਾਨ ਹੈ,
ਹੂੰ
ਨਾਟ ਫਰੀ ਹੋ ਗਿਆ।
ਇੱਕ ਨਟ ਫ੍ਰੀ ਨਿਕਲਿਆ, ਗੌਰੇ ਨਹੀਂ ਕਰੀ ਤੂੰ
ਹੈਗਾ ਕਰਦਾ ਇਹ
ਫੇਰ
ਚੱਲੀ ਜਾਂਦਾ ਇਹ ਤਿੰਨ।
ਚੱਲੀ ਨਹੀਂ ਜਾਂਦਾ। ਗੱਲ ਪਤਾ ਕਿਆ ਹੈ, ਜਿਹੜਾ ਆਪਣੇ ਵਾਲੇ ਟਰਾਲੇ ਤੇ ਉਹ ਪੈਂਦੇ ਤੇ ਉਰੇ
ਹੂੰ ਹੂੰ
ਹੂੰ
ਇਹਨੇ ਪੈਣਾ ਉਰੇ,
ਹੂੰ
ਇਹ ਜ਼ੋਰ ਜ਼ਿਆਦਾ ਰੱਖਣਾ, ਵਜਨ ਜ਼ਿਆਦਾ ਰਹਿੰਦਾ।
ਇਹਦੇ ਵੀ ਥੱਲੇ ਜ਼ਿਆਦਾ ਜ਼ੋਰ ਰਹਿੰਦਾ।
ਕੋਈ ਵੈਲਡਿੰਗ ਹੀ ਕਰਾ ਦਿੰਦਾ ਨਾਲੇ ਸਾਰਾ ਕੁਛ। ਹਾਂ, ਜੇ ਜ਼ੋਰ ਜ਼ਿਆਦਾ ਹੀ ਰਹਿੰਦਾ।
ਦੇ ਕੱਸ ਕੇ ਚਲ ਆਏ ਵੀ ਦੋ ਬਥੇਰੀਆਂ, ਦੋ ਪੈ ਗਈਆਂ ਬਹੁਤ।
ਇਹਦੀਆਂ ਵੀ ਦੋਹੇ ਪਿੰਨਾਂ ਪੈਣੀਆਂ ਤੇਰੀਆਂ। ਨਾਟਕ ਹੱਥ ਦੇ ਵਾਲਾ ਇੱਕ।
ਹਾਂ ਨਟ ਕੱਸ ਦੇ ਵਿੱਚ, ਨਟ ਕੱਸ ਦੇ, ਹੋ ਗਿਆ ਕੱਸ। ਦੋ ਵੀ ਪੈ ਗਏ ਬਹੁਤ ਆ ਯਾਰ। ਪਹਿਲਾਂ ਹੁਣ ਜੇ
ਪੈ ਤਾਂ ਇਹ ਵੀ ਜਾਣਾ ਵੀ ਕਿਹੜੇ ਪਿੱਛੇ ਆਉਂਦਾ, ਲੱਗ ਜਾਂਦੀ ਹੁੱਕ ਜੀ, ਹੁੱਕ ਲੱਗ ਜਾਂਦੀ, ਪਿੱਛਾ ਨਹੀਂ ਆਉਂਦਾ।
ਹੈ ਨਟ ਜੇ ਸਪੋਰਟ ਨਹੀਂ ਰਹੀ ਪਿੱਛੇ ਅੱਗੇ ਕੀ ਕਰਨਾ ਉਹਨੇ
ਆਹ ਚੀਜ਼ 'ਚ ਗੈਪ ਜ਼ਿਆਦਾ ਹੈ ਨਾ, ਤੇਰੇ ਵੀ ਜ਼ਿਆਦਾ।
ਫਿਰ ਉਹਨਾਂ ਉਹਨੇ ਨੇੜੇ ਚਲੇ ਜਾਣਾ ਯਾਰ। ਇਹਦੇ ਆ ਦੇਖ, ਆਹ
ਹੂੰ, ਇਹ ਵੀ ਹੈ।
ਆਹ ਚੀਜ਼ ਦੇਖਣੀ ਪੈਂਦੀ ਹੈ ਨਾ। ਇਹਦੇ ਇਹ ਤਾਂ ਇੰਨਾ ਕੁ ਗਾਇਬ ਬਾਈ ਉਂਗਲ ਦਾ ਬਸ, ਨਹੀਂ ਵੇ ਪੰਗਾ ਖੜਾ ਹੋ ਜਾਣਾ ਨੇ, ਗੈਲ ਲੱਗ ਜਾਣਾ।
ਹੂੰ, ਉਹ ਤਾਂ ਹੈ।
ਇਹ ਕਰਕੇ ਗੈਪ ਘੱਟ ਆ।
ਸਵੇਰ ਨੂੰ ਕਹਿੰਦੇ ਆਉਂਗੇ
ਚੱਲ ਸਵੇਰੇ ਆਜੂ ਤਾਂ ਜਾ ਕੇ ਤੂੰ ਤਿਆਰੀ ਕਰਕੇ ਰੱਖ ਨਾ ਵੀ।
ਯਾਰ ਮੈਂ ਕੀ ਕਰਨੇ ਆਗ ਬੰਨਣੇ ਹੋਰ ਕਿਆ।
ਲੈ
ਤੇ ਖੜਾ ਦੇ, ਪਰਸੋਂ ਲੱਦੂਗੇ।
ਚੱਲ ਕੋਈ ਨਹੀਂ, ਲੈ ਕੱਸ ਕੇ ਆਪਣਾ ਇਹਨੂੰ ਹੁੱਕ ਨੂੰ ਕੱਸ ਲਾ ਹੁਣੀ ਬਸ, ਹੋਰ ਕਿਆ, ਨਟ ਕੱਸ ਕੇ ਚੱਲ।
ਠੀਕ ਆ।
ਠੀਕ ਆ ਠੀਕ ਆ ਠੀਕ ਆ,
ਲਿਆ ਹੋਊਗਾ।
ਚੱਲ ਕੋਈ ਨਹੀਂ, ਇੱਧਰ ਦੀ ਪਾ ਲਾ ਚਾਹੇ
ਆਪਣੇ ਪਾਸੇ ਤੇ ਪਾ ਦੇਣਾ।
ਕਰੋ ਪਿੱਛੇ ਨੂੰ ਮੜੀ, ਪਿੱਛੇ ਨੂੰ, ਪਿੱਛੇ ਨੂੰ, ਨੀਚੇ ਤੇ ਚੱਕੋ ਆ ਚੀਜ਼।
ਜਿੱਧਰ ਤੇ ਪੈਂਦੀ ਆ ਪਾ ਦੇ। ਚੱਲ ਠੀਕ ਆ, ਬਸ ਕਰ ਦੇ। ਗੱਬੇ ਨਟ ਪਾਉਣਾ ਪਾ ਲਾ,
ਕਿੱਥੇ ਇਹਦੇ ਕਿੱਕਣਾ ਨਟ?
ਨਾਟ ਕਿਹੜਾ?
ਹੁੱਕ ਚ ਨਟ ਆ ਪਏ ਆ ਤੇਰੇ।
ਐ ਲੰਬਾ ਹੈ
ਹਾਂ, ਲੰਬਾ
ਹਾਂ
ਕਹੇ ਨਾ
ਵੀ ਨਾ ਹੋਵੇ ਚਾਹੇ ਹਿਸਾਬ ਜਿਹਾ ਹੋਵੇ।
ਛੋਟਾ ਜਿਹਾ ਹੋਵੇ ਬਸ, ਦੋ ਕੁੰਗਲ ਦਾ, ਹੋਰ ਮਜ਼ਬੂਤੀ ਹੋ ਜੂ, ਹੋਰ ਕਿਆ।
ਲਹਾ ਪਾ ਤੇ
ਕੰਮ ਦੇ ਲੈ।
ਪਾ ਲਾ ਇਹ ਇਹ ਵੀ ਪਿੰਨੇ ਆਏ ਤਾਂ ਇੱਕ ਪੈ ਜਾਣਾ ਇਹਨੇ, ਪਤਲੀ ਆ ਇਹ
ਮੂਰੇ ਕੇ ਪਾਉਂਗਾ ਵੀ।
ਨਟ।
ਨਾਟ ਕਰ ਦੇਣਾ।
ਆ ਦੇ ਮੰਨਦਾ ਸਕੀਮ ਨੂੰ, ਨਾਲੇ ਕੋਈ ਕੰਮ ਨਹੀਂ ਕਰਨਾ ਉਹਨੇ।
ਕੱਢ ਬਾਹਰ ਇਹਨੂੰ, ਹੋਰ ਦੇਖ ਲੈਂਦਾ।
ਬਸ ਰਹਿਣ ਦੇ, ਦੋ ਹੀ ਬਥੇਰੀਆਂ ਯਾਰ। ਚੱਲ ਦੱਲੀ ਦੇਖ ਲੈ ਇਹਦੀ ਕਿਸਮਤ, ਇਹਦੇ ਇਹਦੇ ਹੁੱਕ ਲੋਟ ਆ ਗਈ
ਰੋਟ ਮੈਂ ਪਾ ਦੇ ਤੂੰ ਹੈਗਾ ਟਾਈਮ ਦਾ ਪੰਜ ਚ ਬਣਾ ਲਿਆ।
ਹੈਂ। ਕਦ
ਆ ਗਏ ਦੋਨੇ ਉਹ ਪੈ ਗਿਆ।
ਤੇਰੇ ਵਾਲੇ ਮਗਰ ਪੈ ਗਈ
ਪਾਉਣੇ ਬਾਅਦ ਕਰਾਇਆ ਰੋਟ ਬਣਾ ਲਈ।
ਤੇ ਪਾ ਕੇ ਦੇਖ ਨਹੀਂ ਪਤਾ ਲੋਟ ਆ ਗਿਆ ਤਾਂ
ਹੁਣ ਕੱਲ ਪਾ ਕੇ ਦੇਖੂਗਾ।
ਇਹਦੇ ਤਾਂ ਆ ਗਈ ਲੋਟ, ਤੂੰ ਰਹਿ ਗਿਆ। ਪਾ ਕੇ ਦੇਖੀ ਕੱਲ ਨੂੰ।
ਕਿਆ?
ਫੋਕੋ ਬਣਾ ਲਿਆ ਕਹਿੰਦਾ ਨਵੀਂ ਦੱਲੀ ਕਹਿੰਦਾ ਆ। ਦੱਲੀ ਨੇ ਅੱਜ ਬਾਈ ਟਰੈਕਟਰ ਦਾ ਜ਼ੋਰ ਦੇਖਣ ਵਾਲਾ ਦਾ ਕਿਆ ਜ਼ੋਰ ਮਾਰਨਾ ਤੇਰੇ ਇੰਡੋ ਫਾਰਮ ਨੇ ਯਾਰ। ਉਹ ਪੁੱਛ ਲੈ ਦੱਲੀ ਨੂੰ, ਬਬੂਲੇ ਪੂਲੇ ਪੱਟ ਕੇ ਮਰੇ।
ਵਾਹ ਵਾਹ, ਚੱਲੋ ਤੇ।
ਉਹ ਲਈ ਚਲਿਏ ਮੋਟਰ ਬਨੂ ਆਏ ਘੁੰਮ ਕੇ ਆਈਏ, ਕੱਖ ਵੱਢ ਕੇ ਲੈ ਆਈਏ, ਤੈਨੂੰ ਘੁਮਾ ਕੇ ਲਿਆ ਮਾਜਾ। ਉੱਪਰ ਬਹਿ ਜਾ, ਦੇ ਕੇ ਕਿਹਣਾ ਬੈਠਾ ਹੈ।
ਬਸ ਬਸ।
ਇਹ ਤਾਂ ਦਾਤ ਲਿਆਂਦਾ ਨਵਾਂ, ਪਰ ਕਰੇਗਾ ਖੇਤ ਚ ਰੱਖ ਕੇ ਲੈ, ਜੇ ਘਰਾਂ ਲੈ ਕੇ ਜਾਂਦੇ ਤਾਂ ਰੋਜ਼ ਦਾ ਪੰਗਾ। ਦੱਲੀ ਬੈਣਾ ਬਹੁਤ ਆਉਂਦੀਆਂ ਯਾਰ।
ਕੱਲ ਨੂੰ ਚੌਂਤੇ ਬਹੁਤ ਆਈ ਹੁੰਦੀ ਆ।
ਆ ਦੇਖੋ ਰੇ ਵੀ ਬਰਸੀਨ ਦੇਖਣਾ ਗਾਇਆ ਪਿਆ।
ਕੱਲ ਦਸ ਪੰਦਰਾਂ ਦੀ ਆ। ਕੱਲ ਚੌਂਤੇ ਗਿਆ ਫੱਟਾ ਜੇਕਰ ਕੱਲ ਟਕਾ ਪੰਦਰਾਂ ਵੀਹ ਤੇ ਡੋਲੇ।
ਹਾਂ ਯਾਰ, ਹਾਂ ਤਰਨੀ ਫੱਟੇ ਵੀ ਨਟਕਸ
ਹਾਂਜੀ, ਕੱਲ੍ਹ ਨੂੰ ਕੱਸ ਲਾਂਗੇ ਸਵੇਰੇ।
ਚਾ ਹੁਣ ਕੱਲ ਨੂੰ ਤਾਂ ਨਹੀਂ ਚਾਹੀਦਾ, ਹਲੇ ਤਾਂ ਦਸ ਦਿਨ ਨੂੰ ਚਾਹੀਦਾ। ਹੁਣ ਦੱਲੀ ਨੂੰ ਔਖਾ ਵਿਚਾਰੇ ਨੂੰ, ਨਹੀਂ ਸੋਹਣਾ ਫੱਟਾ ਲੈ ਜਾਂਦਾ। ਹੁਣ ਇਹ ਚੌਂਤੇ ਤੇ ਲਿਆਉਂਦਾ, ਫੇਰ ਚੌਂਤੇ ਹੀ ਲੈ ਕੇ ਜਾਣਾ ਹੁਣ।
ਬਸ ਆਈ ਰਹਿ ਗਈ ਇੱਕ ਪਾਚੀ ਹੋਈ ਤੇ ਚੌਂਤੀ ਘੱਟ ਹੋਣੀ ਲਗਾਤਾਰ ਆਈ ਰਹਿ ਗਈ ਥੋੜੀ ਥੋੜੀ ਬਸ ਨੰਬਰ ਚੱਲਿਆ ਉਹਦੇ।
ਹੂੰ ਹਾਂ, ਇੱਕੇ ਪਰਚੀ ਉਰੇ ਦਾ
ਇੱਕ ਮਸੀ ਮਸੀ ਸੌ ਪੂਰਾ ਵੀ ਨਹੀਂ ਆਉਣਾ, ਸੌ ਪੂਰਾ ਵੀ ਮਸੀ ਆਉਣਾ ਉਹਦੇ।
ਹੈ, ਸੌ ਨਹੀਂ ਹੈਗਾ।
ਬਾਈ ਆ ਮਰ ਮੁੜੇ ਮੁੜੇ ਬਸ
ਨਹੀਂ ਅੱਛਾ, ਲੱਗ ਇੱਧਰ ਉਰੇ ਲੱਗ, ਹੁਣ ਉਰੀ ਛਿੱਲਣਾ ਫਿਰ।
ਹਾਂ ਉਹ ਵੀ ਛੱਡਣਾ।
ਸਾਡੇ ਕਿ ਨਹੀਂ ਬੰਦੇ ਨਹੀਂ ਭੇਜਦਾ ਭਾਈ, ਕਰੀਏ ਕਿਆ ਦਿੱਲੀ ਤਾਂ।
ਲੈ ਜਾ ਤੂੰ ਵੀ ਲੈ ਜਾ, ਮੇਰੇ ਪਾਸ ਨਹੀਂ ਫਿਰ ਤੂੰ ਤੂੰ ਹੀ ਘਟਣਾ ਪਹਿਲਾਂ।
ਆ ਦੇਖ ਲੈ ਹੈ, ਹੁਣ ਦੂਏ ਪਾਸੇ ਨੂੰ ਹੋਵੇਗਾ ਨਾ, ਤੂੰ ਹੀ ਘੜ ਲੈ, ਤੂੰ ਹੀ ਘੜ ਲੈ, ਵੀ ਵਿੱਚ ਨੂੰ ਇੱਕ ਅੱਧੀ ਪਰਚੀ ਕਢਾ ਦੇ ਕਰ ਮਾੜੇ ਬੰਦਿਆਂ ਦੀ।
ਕਢਾ ਲਾ, ਕੋਈ ਚੱਕਰ ਨਹੀਂ,
ਤੂੰ ਯਾਰ ਹਰਸ਼ ਵੀਰੇ ਨਹੀਂ ਛੱਡਦੇ, ਕਰੀਏ ਕਿਆ? ਓ ਇਹਦੇ ਨਾਲ ਮੈਨੂੰ ਤੰਗ ਕਰੀ ਜਾਂਦੇ।
ਕੋਈ ਚੱਕਰ ਨੀ, ਕਢਾ ਲਾ।
ਨਾ ਨਾ, ਮੈਂ ਨਹੀਂ ਕਢਾਉਣੀ ਹੈਗੀ।
ਉਹ ਇੱਕ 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 ਪਈ ਆ, ਇੱਕ ਹੋਰ ਆ ਜਾਣੀ ਆ। ਦੋ
ਉਹ ਮੈਂ ਨਹੀਂ ਕਢਾਉਣੀ ਹੈਗੀ, ਕੱਲ ਨੂੰ ਭੋਲੂ ਬਾਈ ਦੇ ਘੜਨੀ ਹਲੇ।
ਹੋਰ ਕੱਢਣੀ ਆ।
ਹਾਂ, ਉਹਨੇ ਘੜਨੀ ਆ, ਮੈਂ ਤਾਂ ਹਲੇ ਹਫਤੇ ਤੱਕ ਘੜਨੀ ਆ ਜਿਆਦਾ ਆਉਂਗੀ। ਹੁਣ ਮੈਂ ਉਹਦੇ ਵਾਲੀ ਦਾ ਗੇੜਾ ਲਾਇਆ ਆ, ਉਹਨੇ ਮੇਰੇ ਵਾਲੀ ਦਾ ਗੇੜਾ ਲਾਇਆ ਹੋਣਾ ਕੱਲ ਨੂੰ ਜਿਹੜੀ ਆ ਗਈ ਅੱਜ।
ਹਾਂ ਹਾਂ।
ਫੇਰ ਉਹ ਤੇ ਬਾਅਦ ਹੁਣ ਮੇਰੀ ਪੰਜ ਸੱਤ ਦਿਨ ਤੱਕ ਆਉਣੀ, ਫੇਰ ਕਢਾਵਾਂਗੇ ਆਪਾਂ।
ਮੈਂ ਕਹਿੰਦਾ ਇਕੱਠੇ ਚੱਲੂਗੇ ਆਪਾਂ।
ਉਹ ਵੀ ਰਿਸ਼ਤੇਦਾਰ ਮੰਗਦੇ ਆ, ਨਹੀਂ ਰਿਸ਼ਤੇਦਾਰਾਂ ਨੂੰ ਦੇਣੀ ਪੈਣੀ ਪਰਚੀ, ਨਹੀਂ ਫਿਰ ਆਪ ਗੇੜਾ ਲਾਉਂਗਾ ਜੇ ਉਹਨਾਂ ਨੇ ਨਾ ਲੱਤੀ ਲੈ।
ਉਹ ਕਹਿੰਦਾ ਬੇਟਾ, ਉਹ ਕਹਿੰਦਾ ਕਹਿੰਦਾ ਪਾਸੇ ਪਕੌੜੇ ਵੀ ਖਾਣੇ ਆ।
ਪਕੌੜੇ ਕਾਹਦੇ?
ਦੱਸੂਗਾ ਕਾਹਨੂੰ ਕਾਹਨੂੰ ਗਏ।
ਅੱਛਾ, ਹਰਸ਼ ਵੀਰ ਆ ਗਏ ਨੀ ਆ ਤੇਰੇ।
ਹਾਂ
ਚੱਲ ਠੀਕ ਆ ਫਿਰ, ਕੋਈ ਨਹੀਂ, ਦੇਖਦੇ ਆ ਦਿੱਲੀ ਚ।
ਤਾਂ ਪਤਾ ਕਿਹੜੀ ਹੋ ਗਿਆ ਨਾ ਤਾਂ ਬਜੋਮਾ ਲੱਗ ਕਰੀ ਆਈ ਜੀ, ਕਿਹੜੀ ਚਾਹੀਦੀ ਆ।
ਹੂੰ
ਦਿਖਾ ਦੇ ਚਾਚੇ ਲਾ ਕੇ ਕਦੇ।
ਨਹੀਂ, ਮੈਂ ਲਾਉਂਦਾ ਨਹੀਂ ਹੈਗਾ, ਲਾਉਂਦੇ ਪੈਸੇ
ਉਹ ਇਹ ਤਾਂ ਦੂਈ ਆਏ ਉਹਦੇ ਲਈ ਆ, ਜਦ ਉਹ ਕਰਦੇ ਆ ਗ੍ਰੈਂਡਰ ਚਲਾਉਂਦੇ ਉਹਦੇ ਲਈ ਆਏ ਗ੍ਰੈਂਡਰ ਦੂਆ।
ਅਦੇ ਇਹ ਲਾ ਲੈ ਉਹਦੇ ਤੇ, ਇਹ ਲਾਉਣਾ ਨਹੀਂ ਹੈਗਾ।
ਲਾਲਾ ਹੈ ਖਬਰੇ ਲੱਗੇ ਸਾਈ ਤਾਂ ਕਹੇ ਲੱਗਦਾ।
ਨਹੀਂ, ਸਾਹ ਸਾਹ ਸਾਹਮਣੇ ਲੱਗਦੀ ਆ,
ਹਾਂ, ਕਿਆ ਕਹਿੰਦਾ?
ਸਾਹਮਣੇ ਲੱਗਦੀ ਆ।
ਆਏ ਹਾਏ ਹਾਏ ਬੱਲੂ ਆ, ਅਕਸ਼ੇ ਕੁਮਾਰ ਨੂੰ ਵੀ ਫੇਲ ਕਰਦਾ। ਇਹ
ਸਾਫ਼ ਕਰਕੇ ਲਾਊ ਚਾਚਾ।
ਰੱਖ ਦੇ ਜਿੱਥੇ ਤੇ ਕੱਢੀਆਂ।
ਉਹਦੇ ਲਈ ਪਈਆਂ ਦੀਆਂ ਚਾਚੇ ਰੱਖ ਦੇ ਵਿੱਚ। ਬਸ ਵੱਢ ਲਓ ਕੱਖ, ਲੱਦ ਲਈਏ ਫਿਰ ਚੱਲੀਏ।
ਦਿੱਲੀ ਠੰਡ ਕਰੀ ਜਾਂਦਾ ਏ, ਠੰਡ ਕਰੀ ਜਾਂਦਾ
ਹਾਂ ਵੀ ਠੀਕ ਆ।
ਐ ਤਾਂ ਠੀਕ ਆ ਭਲਾ, ਬੜੇ ਦਿਨ ਆ ਗਏ ਐ ਤਾਂ ਸਭਾ ਦੇ।
ਹੂੰ, ਹਵਾ ਵੀ ਆ ਗਈ
ਪਰ ਪਿਛਲੇ ਸਾਲ ਤੇਈ ਤਰੀਕ ਨੂੰ ਮੀਂਹ ਪੈ ਰਿਹਾ ਤਾਂ, ਬਾਈ ਤੇਈ ਨੂੰ,
ਦੋ ਸਾਹਮਣੇ ਦੇ
ਅੱਜ ਵਾਲੀ ਉੱਨੀ ਹੋਈ ਆ ਨਾ।
ਇਹ ਹੁਣ ਨਹੀਂ ਆ।
ਦੱਸਿਆ ਹੋਇਆ ਕੱਲ੍ਹ ਪਰਸੋਂ ਨੂੰ ਅਖਬਾਰ ਚ ਆਇਆ ਹੋਇਆ ਤਾਂ ਜੀ।
ਅੱਛਾ
ਠੀਕ ਹੈ ਬਾਈ ਤਾਂ।
ਹਾਂਜੀ।
ਚੱਲ ਬਾਕੀ। ਲਓ ਜੀ, ਕੱਖ ਕੁੱਖ ਵੱਢ ਕੇ ਆ ਕੇ ਆਪਣਾ ਟੁੱਕ ਕੇ ਪਾਤਾ, ਸੁੱਕ ਵਿਛਾਤੀ। ਹੁਣ ਹੁਣ ਉਹ ਕੰਮ ਬੰਦ ਹੋ ਗਿਆ ਜੀ ਗੋਬਰ ਗੈਸ ਵਾਲਾ ਇੰਨੇ, ਇਹਦੇ ਕਰਕੇ ਹੁਣ ਠੰਡ ਜ਼ਿਆਦਾ ਏ, ਪੰਜ ਸੱਤ ਦਿਨ ਬੰਦੇ ਰਹਿਣਾ।
ਉਤੇ ਬਾਅਦ ਫਿਰ ਦੇਖਦੇ ਆ, ਜੇ ਧੁੱਪਾਂ ਨਿਕਲੀ ਤਾਂ ਗੋਬਰ ਗੈਸ ਚੱਲੂ, ਨਹੀਂ ਉਹਨੇ ਦਿਨ ਗੋਬਰ ਗੈਸ ਬੰਦ ਆ। ਕਿਉਂਕਿ ਜੇ ਸੁੱਕ ਨਹੀਂ ਵਿਛਾਉਂਦੇ ਡੰਗਰਾਂ ਥੱਲੇ ਫਿਰ ਔਖਾ ਹੀ, ਇਹਦੇ ਕਰਕੇ ਹੁਣ ਸੁੱਕ ਵਿਛਾਉਣੀ ਕਰਤੀ ਸ਼ੁਰੂ। ਬਾਕੀ ਉਹ ਰੋਕਤਾ ਹੁਣ ਗੋਹਾ ਘੋਲਣਾ, ਫਿਰ ਜੇ ਗੋਹਾ ਨਹੀਂ ਘੋਲਣਾ ਗੋਬਰ ਗੈਸ ਨੇ ਨਹੀਂ ਚੱਲਣਾ, ਆਹੀ ਚੱਕਰ ਆ। ਅਜੇ ਸਾਢੇ ਚਾਰ ਦਾ ਟਾਈਮ ਹੋਇਆ, ਮੌਸਮ ਠੰਡਾ ਹੋ ਗਿਆ ਨਾ। ਮੈਂ ਕਿਹਾ ਵੀ ਚੱਲ ਬੰਨ ਕੱਖ ਪਾਈਏ ਇਹਨਾਂ ਨੂੰ ਅੰਦਰ ਕਰੀਏ। ਅੱਜ ਤਾਂ ਧੁੱਪਾਂ ਪੰਜ ਮਿੰਟ ਵੀ ਨਹੀਂ ਨਿਕਲੀ, ਹਲੇ ਕੱਲ ਧੁੱਪਾਂ ਨਿਕਲਿਆ ਸੀ ਫੇਰ ਵੀ ਥੋੜੀ ਜੀ, ਅੱਜ ਤਾਂ ਦਸ ਮਿੰਟ ਵੀ ਨਿਕਲੀ। ਮੈਂ ਅੱਜ ਤਾਂ ਵੀ ਚੱਲ ਕੱਲ੍ਹ ਨੂੰ ਭੋਲੂ ਬਾਈ ਦੇ ਪਰਚੀ ਕੱਢਣ ਆਉਣਾ, ਤਾਂ ਹੀ ਅੱਜ ਹੁੱਕ ਪਾ ਕੇ ਦੇਖਦੇ ਤੇ ਅਸੀਂ ਜਿਹੜੀ ਪੈ ਗਈ। ਚਲੋ ਬਈ ਗੁੜ ਕੱਢ ਲੈਂਦੇ ਪਰਸੋਂ ਚੌਥੇ ਨੂੰ ਜੇ ਮੌਸਮ ਸਾਫ਼ ਹੋ ਜਾਂਦਾ, ਪਰ ਨਹੀਂ ਮੌਸਮ ਨਹੀਂ ਸਾਫ਼ ਹੈਗਾ, ਕਿਉਂਕਿ ਇਹੋ ਜਿਹੀ ਧੁੰਦ ਵਿੱਚ ਬਾਲਣ ਵੀ ਨਹੀਂ ਸੁੱਕਦਾ ਹੈਗਾ। ਪੱਤੀ ਚੱਕ ਕੇ ਲਿਆਉਂਗੇ ਖੇਤ 'ਚ, ਉਹ ਵੀ ਗਿੱਲੀ ਆ। ਚਲੋ ਦੇਖਦੇ ਆ, ਮਾੜੀ ਜਿਹੀ ਧੁੱਪਾਂ ਨਿਕਲਿਆ ਵੀ ਇੱਕ ਦੋ ਦਿਨ। ਮੈਂ ਕਿਹਾ ਬਈ ਗੁੜੇ ਕੱਢ ਕੇ ਦੇ ਦਈਏ ਜਿਹੜੇ ਇੱਕ ਦੋ ਜਣਿਆਂ ਨੂੰ ਦੇਣਾ ਕਹਿੰਦੇ ਤੇ ਕਈ ਵੀਰ। ਕੱਲ ਵੀ ਦਿੱਤਾ ਦੋ ਜਣਿਆਂ ਨੂੰ, ਕੱਲ ਗੱਲੇ ਨਹੀਂ ਬਣੀ। ਪਹਿਲਾਂ ਤਾਂ ਚਾਰ ਪੰਜ ਪੱਤਾ ਕੱਢਣ ਦੀ ਸਲਾਹ ਤੀ, ਸਿਰਫ ਦੋ ਹੀ ਨਿਕਲੀਆਂ। ਮੈਂ ਕਿਹਾ ਚਲੋ ਕੋਈ ਨਹੀਂ, ਬਾਕੀ ਹੁਣ ਕੱਢਾਂਗੇ। ਚਲੋ ਦੇਖਦੇ ਆ ਜੀ ਫਿਰ ਕਿਆ ਬਣਦਾ। ਬਾਕੀ ਗੁੜ ਦਾ ਮੌਸਮ ਦਾ ਮੌਸਮ ਪਰ ਡਿਪੈਂਡ ਆ ਹੁਣ। ਚਲੋ ਚਲੀਏ ਜੀ ਇੱਧਰ ਬਾਹਰ। ਚਲੋ ਠੀਕ ਆ ਜੀ, ਮਿਲਦੇ ਆ ਕੱਲ੍ਹ ਨੂੰ ਫਿਰ ਅਗਲੀ ਵੀਡੀਓ 'ਚ। ਜਦ ਲਈ ਸਤਿ ਸ੍ਰੀ ਅਕਾਲ ਜੀ।